ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅਕਾਲ ਪੁਰਖ ਵਾਹਿਗੁਰੂ ਬਹੁਤ ਵਧੀਆ ਦਿਨ ਲਿਖਾ ਰਿਹਾ ਜੀ, ਬਹੁਤ ਵਧੀਆ। ਜੇ ਸਾਡੇ ਦਿਨ ਮਾੜੇ ਵੀ ਨਿਕਲਦੇ ਹੋਣਗੇ, ਜੇ ਅਸੀਂ ਰੋਵਾਂਗੇ ਵੀ, ਤਾਂ ਕਿਹੜੇ ਦਿਨ ਕਹਿੰਦੇ ਸੁਧਰ ਜਾਣੇ ਹਨਾ। ਤਾਂ ਹਰ ਸਮੇਂ ਉਸ ਅਕਾਲ ਪੁਰਖ ਦਾ ਸਾਨੂੰ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ, ਜਿਨ੍ਹਾਂ ਨੇ ਤੰਦਰੁਸਤ ਸਰੀਰ ਦਿੱਤੇ ਹੋਏ ਆ, ਚੰਗਾ ਦਿਮਾਗ ਦਿੱਤਾ ਵਾ, ਸਾਰਾ ਕੁਝ ਮਤਲਬ ਠੀਕ ਠਾਕ ਆ, ਸਾਨੂੰ ਉਹਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਬਹੁਤ ਬਹੁਤ ਧੰਨਵਾਦ, ਤੇਰਾ ਬਹੁਤ ਬਹੁਤ ਸ਼ੁਕਰਾਨਾ ਦਿਲੋਂ। ਤੇ ਅੱਜ ਪਲਾਨ ਬਣ ਗਿਆ ਜੀ ਜਾਣ ਦਾ ਜੀ ਆਪਾਂ ਜੈਸਮੀਨ ਦੇ ਕੋਲ। ਜੈਸਮੀਨ ਦੇ ਕੋਲ ਜਾਣਾ ਸੀਗਾ। ਇੱਕ ਤਾਂ ਛੋਟੇ ਜਿਹੇ ਜਵਾਕ ਨੂੰ ਦੇਖ ਕੇ ਆਉਣਾ, ਹਲ ਵਿੱਚੇ ਵਿੱਚ ਕਈ ਕੰਮਾਂ ਦੇ ਵਿੱਚ ਉਲਝੇ ਹੋਏ ਸੀਗੇ। ਤੇ ਉਸ ਤੋਂ ਬਾਅਦ ਵਿੱਚ ਕੁਛ ਸਮਾਨ ਹੈ ਸੁਖਵੀਰ ਇਹਨਾਂ ਨੇ ਬੰਨਤਾ ਵੀ ਕਹਿੰਦੀ ਲੈ ਕੇ ਚਲੇ ਜਾਈਂ ਉੱਥੇ ਨੂੰ। ਤੇ ਉਹ ਤੋਂ ਬਾਅਦ ਵਿੱਚ ਦੇਖਦੇ ਹਾਂ ਕੀ ਕੀ ਕੁਛ ਕਹਿੰਦੇ ਨੇ ਵੀ ਕਿਆ ਕਿਆ ਲੈ ਕੇ ਜਾਣਾ ਹੈਗਾ ਉੱਥੇ ਨੂੰ। ਬਾਕੀ ਟੱਬਰ ਸਾਰਾ ਰੈਡੀ ਪਰ ਰੈਡੀ ਬੈਠਾ ਜੀ ਇੱਥੇ, ਉਹ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਸਾਰੇ ਉਲਝੇ ਹੋਏ ਹੈਗੇ ਆ।
ਕਿਆ ਹੋ ਗਿਆ?
ਤੇ ਇਹ ਸੁਖਵੀਰ ਲਿਆ ਦੇ ਮੈਨੂੰ ਕਿਸੇ ਕਿਹੜੇ ਕਿਆ ਕਿਆ ਸਮਾਨ ਲੈ ਕੇ ਜਾਣਾ ਮਿਲੋ ਜੀ।
ਟੁੱਟ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਸਰਦਾਰ ਜੀ।
ਤੇ ਅੰਦਰ ਕੁਝ ਟੁੱਟ ਗਿਆ, ਦੋ ਜਿਹੜੀਆਂ ਮੀਟਿੰਗ ਲੱਗੀਆਂ ਹੋਈਆਂ ਕਰਨ, ਪਤਾ ਨਹੀਂ ਅਲਮਾਰੀ ਜੀ ਦੀ ਆਵਾਜ਼ ਆਈ ਕੜਾਕ ਚਾਰੇ, ਪਤਾ ਨਹੀਂ ਕਿਆ ਤੋੜਿਆ ਕਿਆ ਨਹੀਂ, ਇਹ ਤਾਂ ਹੁਣ ਰੱਬ ਜਾਣਦਾ।
ਓਕੇ।
ਉੱਧਰ ਨੂੰ ਜਾਊਂਗਾ ਤਾਂ ਹੁਣ ਪਿੰਡਾਂ ਦੇ ਖੱਖਰ ਨੂੰ ਛੇੜਨ ਵਾਲਾ ਕੰਮ ਹੋ ਜਾਣਾ ਉੱਧਰ ਜਾ ਕੇ ਤਾਂ। ਇੱਧਰ ਹੀ ਠੀਕ ਹੈ, ਟੁੱਟਿਆ ਜ਼ਰੂਰ, ਮੈਂ ਵੀ ਸੁਣਿਆ ਉੱਥੇ ਬੈਠੇ ਬੈਠੇ ਟੁੱਟ ਗਿਆ, ਟੁੱਟ ਗਿਆ।
ਹਾਂ, ਉਹ ਫੇਰ
ਹਾਂ ਦੀ ਅੰਦਰ ਕਰੀਏ ਹੁਣ। ਹਾਂ, ਲਾ ਲਓ ਕੁੰਡਾ, ਲਾ ਲਓ ਅੰਦਰ। ਤੇ ਹੁਣ ਮੈਂ ਕ- ਕੈਮਰਾ ਜਾਣ ਕੇ ਨਹੀਂ ਲੈ ਕੇ ਆਉਣਾ, ਕਿਉਂਕਿ ਹੈ ਨੂੰ ਕੈਮਰੇ ਦੇ ਊਂ ਵੀ ਤੁਸੀਂ ਕਾਲੀਆਂ ਪੀੜੀਆਂ ਜੀ ਦਿਖਾ ਦੇਣੀਆਂ ਨੇ। ਕਿਆ ਕਰਦਾ?
ਉਹ ਜਾਣ ਕੇ ਤੋੜੀ ਇਹਨਾਂ ਨੇ, ਜਾਣ ਕੇ ਤੋੜੀ, ਮੈਨੂੰ ਪਤਾ ਅਲਮਾਰੀ ਦਾ
ਅੱਛਾ, ਆ ਗਿਆ ਮੈਂ ਮਾੜਾ ਜਿਹਾ ਕੈਮਰੇ ਦੀ ਸੈਟਿੰਗ ਕਰਕੇ। ਹੈਂ, ਪਤਾ ਨਹੀਂ ਕਿਹੜੀ ਚੀਜ਼ ਦਾ ਰੌਲਾ ਪਾ ਕੇ ਬੈਠ ਗਈ ਅੰਦਰ।
ਹਿੱਲ ਗਈ।
ਕਿਆ ਹੈ ਜ਼ਿੰਦਗੀ, ਕਿਆ ਹੋ ਗਿਆ ਹੁਣ ਦੇਖੋ, ਇੱਕ ਮਿੰਟ ਮੈਂ ਦੇਖਣਾ ਹੈ।
ਉਹ ਨਿਕਲ ਗਿਆ ਜਿਹੜਾ ਜੋੜ ਤਾ ਉਹਦੇ ਤੇ।
ਕਿਆ ਨਿਕਲ ਗਿਆ? ਨਟ ਖੁੱਲ ਗਏ ਤੇ ਬਸ, ਹੋਰ ਕੁਛ ਨਹੀਂ ਹੋਇਆ,
ਨਟੇ ਖੁੱਲੇ ਨਹੀਂ, ਟੁੱਟ ਗਈ ਇਹ।
ਟੁੱਟੀ ਨਹੀਂ ਹੈਗੀ।
ਜਾਣ ਕੇ ਲੈ ਇਹ ਹੁਣ ਜਾਣ ਜਾਣ ਕੇ ਖਿੱਚ ਖਿੱਚ ਕੇ ਦਿਖਾਉਣੀ ਆ।
ਚੱਲ ਕੱਢ ਜਾ ਸੰਦੀਪ, ਵਿੱਕੀ ਨੂੰ ਠੀਕ ਕਰ ਦੇ, ਕਰ
ਮੈਨੂੰ ਨਾ, ਮੈਂ ਨਾ ਸੱਚੀ ਗੱਲ ਆ, ਰੱਬ ਨੂੰ ਜਾਨ ਦੇਣੀ ਆ, ਮੈਂ ਆਪਣਾ ਕੋਟ ਰੱਖਣ ਲੱਗੀ ਸੀ, ਜਦੇ ਨਿਕਲ ਗਿਆ ਉਹ।
ਹੂੰ
ਹਾਏ ਗਰੀਬਾ, ਉਹ ਇਹਦਾ ਇੱਥੇ ਲੱਗਣਾ ਲੱਗ ਗਿਆ, ਇਹਦੇ ਨਟ ਗਿਰਿਆ ਕਿੱਥੇ, ਨਟ ਕਿੱਥੇ ਆ?
ਨਾਟਕ ਨਾਟਕ ਉਹ ਕਿੱਥੇ ਆ?
ਆਹ ਦੇਖੋ, ਨਾ ਤਾਂ ਵਿੱਚੇ ਆ।
ਉਹ ਆ ਨਹੀਂ, ਇੱਕ ਨਟ ਇੱਥੇ ਇੱਥੇ ਲੱਗਣਾ ਇਹਨੇ ਉਰੇ ਅੰਦਰ ਹੀ ਸਾੜਾ ਤੇ
ਇਹ ਸੰਦੀਪ
ਬਸ ਇੱਥੇ ਨਾਟਕ ਦਾ ਉਰੇ ਤੇ ਕਿਤੇ ਹਿੱਲ ਵੀ ਨਾ।
ਬਸ। ਅਲਮਾਰੀ ਇੰਨੀ ਵਧੀਆ ਅਲਮਾਰੀ ਜੇ ਬਾਹਰ ਤੇ ਕੱਪੜੇ ਥੋੜਾ ਬਾਹਰ ਭਗਾ ਕੇ ਮਾਰਦੀ ਹੈ।
ਕਹਿੰਦਾ ਕਹਿੰਦਾ ਹਾਏ ਗਰੀਬਾ।
ਹਟ
ਨਵੀਂ ਕਹਿ, ਨਵੀਂ ਲਵਾ ਲਈਏ ਨਹੀਂ ਕਹਿ।
ਆ ਲੈ, ਉਹ ਖੜਾ ਤੇ ਦੇਖਿਆ ਮੈਂ, ਲੈ ਹੁਣ ਹੁਣ ਲੈ ਹੱਦ ਹੋ ਗਈ, ਠੀਕ ਹੈ ਅਲਮਾਰੀ ਦਾ।
ਲੈ ਹੁਣ ਸਾਰਾ ਕੁਝ ਠੀਕ ਕਰ ਦੇਣਾ।
ਇਹਨੂੰ ਕਿਆ, ਇਹਨੂੰ ਕਿਆ ਹੋਇਆ?
ਇਹ ਮੇਖਾਂ
ਕਿਹੜੀਆਂ ਵੇਖਾਂ?
ਪਿੱਛੇ।
ਉਹ ਪਿੱਛੇ ਆ ਮੂਹਰੇ ਮੇਤੇ ਹੋਰ ਲੱਗੀ ਸੀ ਸੁਣਨ ਕੋ ਸੁਣ। ਹਾਂ, ਪਿੱਛੇ ਮੇਖਾਂ ਦਿਖਾਓ ਇਹਨੂੰ, ਕਦੇ ਕੋਈ ਦਿਖਾਓ।
ਚੱਲ ਕਰਤਾ ਕਾਂਡ ਇਹਨਾਂ ਨੇ ਨੱਬੇ ਡਿਗਰੀ ਵਾਲਾ।
ਹਾਂ, ਨੱਬੇ ਡਿਗਰੀ ਵਾਲਾ ਹੋਇਆ ਹੁਣ।
ਬਾਈ ਅੱਜ ਚੱਲਦੇ ਆ ਅਲਮਾਰੀਆਂ ਲੈਣ।
ਹਾਂ, ਮੈਨੂੰ ਇਹ- ਇੱਧਰ ਕਰਨ ਦੇ ਯਾਰ ਇਹਦੀ ਮਰ
ਚਲ ਟਿਕੀ ਦੇ ਚੁੱਪ ਕਰਕੇ ਬੈਠੇ ਰਹਿ। ਮੈਂ ਤੈਨੂੰ ਬੋਲਣਾ ਨਹੀਂ ਚਾਹੁੰਦਾ ਹੁੰਦਾ ਲਫ਼ਜ਼ ਜਿਹੜੇ ਤੂੰ ਬੁਲਵਾ ਦਿੰਦੀ ਮੇਰੇ ਤੇ ਮੁੜ ਕਿੜਕਾ ਤੁਸੀਂ ਇੱਕੋ ਗੱਲ ਦੇ ਮਗਰ ਪਈਆਂ ਰਹਿੰਦੀਆਂ।
ਆ ਬਾਈ ਫਿਰ ਤਾਂ ਇੱਕੋ ਗੱਲ ਤੇ ਮਗਰ
ਔਰ ਉਹ ਮੈਨੂੰ ਇਹ ਵੀ ਤੇ ਮੈਨੂੰ ਇੰਨਾ ਪਤਾ ਤੈਨੂੰ ਸਿਖਾਉਂਦੀ ਆ ਇਹ ਸਾਰਾ ਕੁਝ ਵੀ ਤੈਂ ਕਹਿਣੀ ਜਿਹੜੀ ਗੱਲ ਕਹਿਣੀ ਆ, ਆਪ ਉਹ ਸੁੱਚੀ ਸੱਚੀ ਸੱਚੀ ਕਹਿੰਦਾ ਸੁੱਚੀ ਸਬੱਤਰੀ ਬਣ ਜਾਂਦੀ ਆ ਉਹ।
ਗੱਲ ਇਹ ਹੈ। ਸੁਣੋ ਸੁਣੋ ਸੁਣੋ, ਤੇਰੇ ਮੂੰਹ ਨੂੰ ਤੰਦੂਆ ਲੱਗਿਆ, ਤੰਦੂਆ ਲੱਗਿਆ।
ਨਹੀਂ ਕੱਢ ਜਾ, ਮੈਂ ਜਵਾਬ ਦਊਂਗੀ। ਇਹਨੂੰ ਬੋਲਣ ਦਾ ਹੱਕ ਨਹੀਂ।
ਇਹਨੂੰ ਬੋਲਣ ਦਾ ਹੱਕ ਆ, ਤੂੰ ਪੰਪ ਦਿੰਦੀ ਇਹਨੂੰ, ਤੂੰ ਸੁਖਵੀਰ ਪੰਪ ਦਿੰਦੀ ਆ, ਤੈਨੂੰ ਦੱਸਦਾ ਮੈਂ।
ਤੈਨੂੰ ਕਾਹਦੇ ਨਹੀਂ ਹੱਕ ਹੈਗਾ? ਤੈਨੂੰ ਕਾਹਦੇ ਨਹੀਂ ਹੱਕ ਹੈਗਾ?
ਕਾਹਦੇ ਬੰਬ?
ਪੰਪ
ਉਹ ਤਾਂ ਸੱਚੀ ਓ ਨਿਕਲੀ ਆ
ਵੀ ਬੋਲ। ਉਹ ਪੰਪ ਚ ਆਉਂਦੀ ਬਹੁਤ ਛੇਤੀ ਹੈ, ਆਉਂਦੀ ਬਹੁਤ ਛੇਤੀ ਪੰਪ ਚ।
ਪੰਪ ਦਿੰਦੀ ਵੀ ਪੰਪ।
ਜਦੇ ਜਦੇ ਜੇ ਮੈਂ ਸੰਦੀਪ ਮੈਂ ਨਾ ਕਹਿ ਦਵਾਂ ਨਾ ਭਾਬੀ ਜੀ ਨੂੰ ਕੁਝ ਵੀ ਕਹਿ ਦਵਾਂ, ਤੇ ਜਦੇ ਕਹਿੰਦੇ ਏ ਸੰਦੀਪ ਆਈ,
ਤੇਰੀ। ਮੈਂ ਅੱਜ ਤੇ ਬਾਅਦ ਕੋਈ ਗੱਲ ਨਹੀਂ ਮੰਨਿਆ।
ਆਈ
ਸੰਦੀਪ ਆਈ, ਸੰਦੀਪ ਆਉਂਦੀ ਜਦੇ।
ਬਈ ਮੈਂ ਇੱਕ ਗੱਲ ਦੱਸਦੀ ਆ, ਸਪੋਰਟਰ ਹੋਣਾ ਬਹੁਤ ਜ਼ਰੂਰੀ ਆ।
ਹਾਂ
ਮੈਂ
ਸਪੋਰਟਰ ਤਾਂ ਹੋਣਾ ਚਾਹੀਦਾ, ਤੂੰ ਇਹਦੀ ਜ਼ਿਆਦਾ ਸਪੋਰਟ ਕਰਨੀ ਥੋੜੀ ਜਿਹੀ ਕਾ।
ਮੈਂ ਤੈਨੂੰ ਦੇਖ ਲਿਆ, ਤੈਂ ਦੇਖ ਲਿਆ, ਤੂੰ ਦੋਗਲੀ ਆ।
ਸਪੋਰਟਰ ਹੋਣਾ ਜ਼ਰੂਰੀ ਆ।
ਤੂੰ ਉਹਨਾਂ ਦੇ ਸਾਹਮਣੇ ਕੁਛ ਹੋਰ ਆ, ਮੇਰੇ ਸਾਹਮਣੇ ਕੁਛ ਹੋਰ ਆ।
ਆਹੀ ਗੱਲ ਹੈ, ਸਮਝ ਲੈ ਬਸ। ਤੈਨੂੰ ਮੈਂ ਸੰਦੀਪ, ਤੈਨੂੰ ਮੈਂ ਸੱਚੀਆਂ
ਮੇਨ ਗੱਲ ਮੁੱਕਦੀ
ਆ ਦੇਖ ਲੈ, ਲੈ ਲਾ,
ਮੈਂ ਤੈਨੂੰ ਸੱਚੀਆਂ ਗੱਲਾਂ ਦੱਸਦਾ ਇਹਦੇ ਬਾਰੇ, ਤੂੰ ਮੰਨਦੀ ਨਹੀਂ ਹੈਗੀ।
ਹੋਈ ਐ।
ਇਹ
ਇੰਨਾ ਕੱਚਾ ਪਿਆਰ ਆਪਣਾ।
ਦੂਜੀ ਗੱਲ ਇਹ ਹੈ, ਮੈਂ ਅਲਮਾਰੀ ਤਾਂ ਲੈਣੀ ਐ।
ਹਾਂ ਬਸ, ਹਾਂ ਮੁੱਦੇ ਭਰਾ ਤਾਂ ਟਿਕ ਰਹਿੰਦੇ ਨੇ।
ਬਿਮਾਰੀ ਤਾਂ ਲੈ ਲਈ ਤੂੰ, ਰੁਕ ਤਾਂ ਜਾਓ, ਥੋੜਾ ਟਾਈਮ ਦੇ ਦਿਓ ਮੈਨੂੰ, ਮਾੜੇ ਜਿਹੇ ਪੈਸੇ ਤਾਂ ਇਕੱਠੇ ਹੋ ਜਾਣ ਦਿਓ।
ਇਹਨਾਂ ਨੂੰ ਆਏ ਆ ਵੀ ਇਹਨੇ ਨਹੀਂ, ਤੁਹਾਡਾ ਪਤਾ ਕਿਆ ਮਤਲਬ ਤਾਂ ਵੀ ਇਹਨਾਂ ਦੋਨਾਂ ਨੇ
ਹਾਏ ਓ ਰੱਬ,
ਕਰਤੀ ਹੁੰਦੇ।
ਹਾਏ ਓ
ਲੜਾਈ ਪਵਾ ਦੀ ਅਸੀਂ ਤਾਂ।
ਸੁਣ ਮੇਰੀ, ਹੁਣ ਗੰਨਾ ਗਿਰ ਰਿਹਾ, ਗੰਨੇ ਦੇ ਜੇ ਪੈਸੇ ਆਉਂਗੇ ਠੀਕ ਹੈ ਨਾ, ਹਾਲ ਮੋਬਾਈਲ ਦੀਆਂ ਦੋ ਤਿੰਨ ਮੇਰੀਆਂ ਕਿਸ਼ਤਾਂ ਰਹਿੰਦੀਆਂ ਜਿਹੜੀਆਂ ਉਹ ਉਤਾਰਨੀਆਂ, ਠੀਕ ਹੈ ਨਾ।
ਰੱਬਾ, ਮੈਨੂੰ ਨਾ
ਹਾਲ ਉਧਰ ਮੇਰੀ ਜਾਨ ਨੂੰ ਇਹ ਜਿਹਾ ਸਿਆਪਾ ਮੋਟਰਸਾਈਕਲ ਵਾਲਾ ਛੜਿਆ ਪਿਆ, ਉਹ ਤੋਂ ਬਗੈਰ ਸਰਦਾ ਨਹੀਂ ਹੈਗਾ, ਮੋਟਰਸਾਈਕਲ ਲੈਣਾ ਪੈਣਾ, ਸਮਝ ਗਈ ਗੱਲ?
ਹੂੰ
ਮੋਟਰਸਾਈਕਲ ਦੇ ਬਗੈਰ ਔਖਾ, ਉੱਥੇ ਕਿਸ਼ਤਾਂ, ਉੱਥੇ ਹੁਣ ਇੱਕ ਦੇਖਣਾ ਪੈਣਾ ਵੀ ਕਿ ਛੋਟਾ ਜਿਹਾ ਲੋਨ ਇੱਕ ਅੱਧਾ ਸੁਖਬੀਰ ਦੇ ਨਾਲ ਜਾਂ ਸੰਦੀਪ ਦੇ ਨਾਲ ਕਰਵਾ ਕੇ ਨਾ ਇਹਨਾਂ ਦੇ ਉੱਤੇ, ਸੰਦੀਪ ਤੇਰੇ ਨਾਲ ਤਾਂ ਕੋਈ ਲੋਨ ਚੱਲਿਆ ਕੋਈ ਛੋਟਾ ਮੋਟਾ ਜਿਹਾ, ਇਹਨਾਂ ਦਾ ਉਹ ਚੈੱਕ ਕਰਾ ਕੇ ਦੇਖਣਾ ਦਾ।
ਹਾਂ, ਇਹਨਾਂ ਨੂੰ ਕਿੱਥੇ ਦੇ ਦੂ ਕੋਈ ਲੋਨ?
ਨਹੀਂ ਉਹ ਮੇਰਾ
ਇਹ ਜੇ ਸਾਡੇ ਨਾਲ ਨਹੀਂ ਵਧੀਆ ਡੀਲ ਕਰ ਸਕਦੇ ਆ, ਬੈਂਕ ਨਾਲ ਡੀਲ ਕਰ ਲੂਗੇ। ਡਿਫਾਲਟਰ ਕੇਸ ਹੈ ਇਹਦਾ।
ਕਿੱਧਰ ਡਿਫਾਲਟਰ ਕਿੱਧਰ
ਜਿੱਕਣਾ ਉਹ ਜਿੱਕਣਾ ਇੱਕ ਉਹ ਬਹੁਤ ਵਾਇਰਲ ਜਿਹੀ ਹੋਈ ਸੀ, ਕਹਿੰਦਾ ਹੈਲੋ, ਉਹ ਬੈਂਕ ਚੋਂ ਬੋਲਦਾ ਹੁੰਦਾ, ਉਹਦੇ ਕਹਾ ਜਬਾ ਕੇ ਫੋਨ ਚੱਕ ਲੈਂਦਾ, ਕਹਿੰਦਾ ਤੇਰੇ ਭਾਪੇ ਦਾ ਨਾਂ ਕਿਆ ਹੈ? ਕਹਿੰਦੀ ਬਾਪ ਮੇਰੀ ਮਾਂ ਤਾਂ ਉਹਨੂੰ ਕੰਜਰ ਕੰਜਰ ਨੇ ਸੱਦਦੀ ਹੁੰਦੀ ਆ।
ਹਾਂ,
ਹਾਂ, ਉਹ ਕਹਿੰਦਾ ਕੋਈ ਸੌ ਤੁਹਾਡਾ ਕਹਿੰਦਾ ਸੁਸਾਇਟੀ 'ਚ ਹੋਣਾ, ਕਹਿੰਦਾ ਕੋਈ ਬੈਂਕ 'ਚ ਤੁਹਾਡਾ ਹੋਣਾ ਕੋਈ ਨਾਂ।
ਹਾਂ
ਕਹਿੰਦਾ ਹਾਂਜੀ ਹਾਂਜੀ ਬੈਂਕ 'ਚ ਵੀ ਹੈਗਾ। ਕਹਿੰਦਾ ਬੈਂਕ 'ਚ ਗਿਆ, ਕਹਿੰਦਾ ਉੱਥੇ ਤਾਂ ਸਾਰੇ ਡਿਫਾਲਟਰ ਡਿਫਾਲਟਰ ਕਹਿੰਦੇ ਹੁੰਦੇ ਉਹਨੂੰ।
ਗੱਲ ਵੀ ਠੀਕ ਹੈ।
ਇਹ ਲੋਨ
ਲੋਨ ਕਾਹਦਾ
ਮੈਨੂੰ ਤਾਂ ਲੋਨ ਦਾ ਹੀ ਨਹੀਂ ਪਤਾ ਹੈਗਾ, ਲੈਤਾ ਨਾ ਜਾਵੇ ਨਾ।
ਨਹੀਂ ਤੈਂ ਤਾਂ ਤੈਂ ਤਾਂ ਨਹੀਂ ਕਦੇ ਲੱਤਾ, ਤੇਰੇ ਨਾਲ ਦਾ ਤਾਂ ਹੈ ਨਹੀਂ ਜੇ।
ਮੈਂ ਲੈ ਲਵਾਂ ਹਜ਼ਾਰ ਰੁਪਏ
ਨਾ
ਨਹੀਂ ਛੋਟਾ ਜਿਹਾ ਲੋਨ, ਛੋਟਾ ਜਿਹਾ ਲੋਨ ਲੈ ਕੇ ਨਾ ਇੱਕ ਵਾਰ ਕ੍ਰੈਡਿਟ ਸਕੋਰ ਬਣਾਉਣੇ ਪੈਣੇ ਤੁਹਾਡੇ, ਫਿਰ ਕੱਲ੍ਹ ਨੂੰ ਆਪਾਂ ਲੱਖ, ਦੋ ਲੱਖ, ਪੰਜ ਲੱਖ
ਹਜ਼ਾਰ
ਲੈ ਸਕਦੇ ਬਸ।
ਇਸੇ ਤਰ੍ਹਾਂ ਵੀ ਦੇ ਸਕਦੇ ਹਾਂ। ਹੁਣ ਉਹ ਤੁਹਾਡਾ ਕ੍ਰੈਡਿਟ ਸਕੋਰ ਬਣਾਉਣ ਵਾਸਤੇ
ਅੱਛਾ ਅੱਛਾ, ਵੀ ਕਿਸੇ ਵੀ ਸਕੀਮ ਪਰ ਆਪਾਂ ਵੀ ਜਿਵੇਂ ਆਪਾਂ ਨੇ ਕੋਈ ਚੀਜ਼ ਲੈਣੀ ਆ।
ਹਾਂ ਹਾਂ ਹਾਂ
ਕੋਈ ਲੈਣੀ, ਜਿਵੇਂ ਗੱਦੇ ਲੈਣੇ ਤੁਸੀਂ ਲੋਨ ਪਰ ਲੈ ਸਕਦੀ, ਅਲਮਾਰੀ ਤੁਹਾਨੂੰ ਲੋਨ ਪਰ ਮਿਲ ਸਕਦੀ ਹੈ।
ਹਾਂ
ਹਾਂ ਵੀ ਕਿਸ਼ਤ ਚੱਲ ਭਾਈ ਪੰਜ ਸੌ, ਹਜ਼ਾਰ, ਪੰਦਰਾਂ ਸੌ ਜਿੰਨੀ ਵੀ ਆਪਾਂ ਦੇ ਆਪਾਂ ਕਰ ਸਕਦੇ ਹਾਂ।
ਠੀਕ ਹੈ, ਵੀ ਜਿੰਨੇ ਸਾਡੇ ਕੋਲ ਆਏ ਸੀ ਬੈਂਕ ਨੂੰ ਪੈਸੇ ਦੇਵਾਂਗੇ।
ਬੈਂਕ ਕਿਸ਼ਤ ਜਮ੍ਹਾਂ ਕਰਾਉਣੀ ਹੁੰਦੀ ਹੈ ਉਹ
ਜਿਵੇਂ ਡ- ਡੈਰੀ ਦੇ ਨਾਲ, ਡੈਰੀ ਤੋਂ ਜਿਵੇਂ ਜਿਵੇਂ ਹੁਣ ਮੈਨੂੰ ਮੈਂ ਦੇਖਦਾ ਐਸਟੀਮੇਟ ਦਸ ਕੁ ਦਿਨਾਂ ਦਾ ਆਪਣਾ ਪੈਂਤੀ ਸੌ ਦਾ ਅਹ, ਦੁੱਧ ਪੈ ਜਾਂਦਾ ਉਹਦੇ
ਦੁੱਧ ਬਾਰੇ
ਉਹ ਵੀ ਚੈੱਕ ਕਰ, ਉਹਦੀ ਕਾਪੀਆਂ ਪਈਆਂ ਵੀ ਕਿ ਇੱਥੇ ਤੇ ਉਹ ਐਂਟਰੀ ਕਰਵਾ ਕੇ ਲੈ ਕੇ ਆਈ, ਉਹਦੇ ਕੋਲ ਪਤਾ ਕਰਕੇ ਆਈ ਕਿੰਨੀ ਹੈ ਇਹਦੇ ਕੋਲ ਆਪਣਾ ਬਿੱਲੂ ਕੋਲ।
ਤੋਂ। ਕਿਹਦੇ
ਦੋ ਕਾਪੀਆਂ ਨਵੀਆਂ ਬਣੀਆਂ, ਇੱਕ ਪਾਪਾ ਜੀ ਦੇ ਨਾਂ ਦੀ ਬਣੀ ਵੀ ਹੈ।
ਨਹੀਂ, ਇੱਕ ਮਿੰਟ ਖੜ ਜਾਓ ਵੀ, ਆਪਾਂ ਡੈਰੀ ਤੇ ਵੀ ਪੈਸੇ ਲੈ ਸਕਦੇ ਹਾਂ?
ਹਾਂ, ਜੇ ਤੁਹਾਡਾ ਰਿਕਾਰਡ ਸਹੀ ਚੱਲਦਾ ਉੱਥੇ ਫਿਰ ਡੈਰੀ ਤੋਂ ਲੋਨ ਮਿਲ ਸਕਦਾ।
ਮੇਰਾ ਸੋਹਣਾ। ਹਾਂ, ਲੱਖ ਰੁਪਏ ਤੱਕ, ਲੱਖ ਲੱਖ ਰੁਪਇਆ ਲੋਨ ਦਿੰਦੇ ਆ ਡੰਗਰ ਪਾਉਣ ਵਾਸਤੇ ਆਪਾਂ ਨੂੰ, ਜੇ ਆਪਾਂ ਨੇ ਪਾਉਣਾ
ਠੀਕ ਹੈ ਠੀਕ ਹੈ, ਪੰਜਾਹ ਪੰਜਾਹ ਲੈ ਲਈ, ਪੱਚੀ ਤੇਰਾ ਪੱਚੀ ਮੇਰਾ।
ਹਾਂ, ਫਿਰ ਮੈਸਾਂ ਪਾਉਣੀਆਂ ਤੁਸੀਂ ਕਿ ਅਸੀਂ ਆਪੇ ਮੈਸਾਂ ਵਰਗੀਆਂ,
ਗੱਦੇ ਗੁੱਦੇ ਲੈਣੇ ਨੂੰ ਗੱਦੇ ਲੈ ਆਹ
ਨਾ ਤਾਂ ਠੀਕ
ਅਸੀਂ ਮੈਸਾਂ ਪਾਉਣੀਆਂ।
ਕਿੱਡਾ ਕਿੱਡਾ
ਨਾ ਨਾ ਨਾ, ਜਿਹੜੀ ਗੱਲ ਹੈ ਪਰ ਤੁਸੀਂ ਮਜ਼ਾਕ ਹੈ, ਮੈਂ ਤੁਹਾਨੂੰ ਕਿਹਾ ਤਾਂ ਹੈਗਾ।
ਮੈਸਾਂ ਵਾਸਤੇ ਲੋਨ ਮਿਲਣਾ ਜੇ ਤੁਸੀਂ ਵੰਡ ਕੇ ਖਾ। ਦੇਖੋ, ਮੈਸਾਂ ਨੂੰ ਖਿਲਾਉਣ ਵਾਸਤੇ ਹੋ ਵੈਸੇ, ਜੇ ਤੁਸੀਂ ਖਾ ਗਈਆਂ ਤੇ ਇਹਦਾ ਮਤਲਬ ਤੁਸੀਂ ਮੈਸਾਂ ਫਿਰ।
ਮਤਲਬ ਡੈਰੀ ਤੋਂ ਡੰਗਰਾਂ ਵਾਸਤੇ ਮਿਲਣਾ ਹੈ।
ਹੋਰ ਕਿਆ
ਹਾਂ, ਫਿਰ ਤੁਸੀਂ ਦੇਖ ਲਓ, ਤੁਸੀਂ ਡੰਗਰ ਆ ਕਿਆ ਚੀਜ਼ ਹੈ, ਤੁਸੀਂ ਦੱਸੋ ਮੈਨੂੰ ਹੁਣ।
ਤੁਸੀਂ ਘਰ ਦੇ ਕਹਿੰਦੇ ਘਰ ਦੇ ਖਰਚੇ ਵਾਸਤੇ, ਘਰ ਵੀ ਇਹਨਾਂ ਕੋਲ ਘਰ ਖਰਚੇ ਨੇ।
ਆ ਗੱਲ ਪਤਾ, ਉਹ ਗੱਲ ਛੱਡ, ਸਾਨੂੰ ਮੈਂ ਕਤੇ ਗਿਆ
ਹੂੰ
ਇਹ ਫਿਰ ਮੈਸਾਂ ਵਾਸਤੇ ਲੋਨ ਮਿਲਣਾ ਇਹਨੂੰ ਵਿੱਕੀ ਨੇ।
ਮੈਂ ਜਦ ਹੁਣ ਮੈਂ ਉਹ ਗੱਲ ਨੋਟ ਕਰਿਓ ਜੀ,
ਤਾਂ ਨਹੀਂ ਮੈਂ
ਹਾਂ ਹਾਂ ਹਾਂ,
ਸਾਰੇ ਗੱਲ ਨੋਟ ਕਰੋ। ਮੈਂ ਇਹਨਾਂ ਨੂੰ ਕਿਹਾ ਵੀ ਲੱਖ ਰੁਪਇਆ ਉਹ ਦਿੰਦੇ ਲੋਨ ਉਹਦਾ, ਮੈਂ
ਮੈਂ ਤਾਂ ਫਿਰ
ਵੀ ਮੈਸਾਂ ਵਾਸਤੇ, ਪਰ ਤੁਸੀਂ ਕਹਿੰਦੇ ਵੀ ਸਾਨੂੰ ਦਵਾ ਦਿਓ ਪੰਜਾਹ ਹਜ਼ਾਰ, ਲੈ ਲੈ ਲੈਂਦੀ ਆ।
ਹਿੱਸਾ ਵਾਸਤੇ ਦਿੰਦਾ। ਇਹ ਜਦੇ ਕਹਿੰਦੀ ਵੀ ਅਸੀਂ ਪੰਜਾਹ ਪੰਜਾਹ ਹਜ਼ਾਰ ਲੈ ਲੈਣੀ ਹੈ।
ਕਦ ਕਿਹਾ ਮੈਂ ਕਦ ਕਿਹਾ?
ਫਿਰ ਤੁਸੀਂ
ਨਹੀਂ ਤਾਂ ਕਿ
ਉਹਨੇ ਨਹੀਂ ਗੱਲ ਪ੍ਰੋਪਰ ਸੁਣੀ।
ਹਾਂ
ਤੈਂ ਨਹੀਂ ਸੁਣੀ ਫੋਨ, ਤੇਰੀ ਗਲਤੀ ਹੈ।
ਮੈਂ ਤਾਂ ਸੁਣੀ ਆ, ਉਹਨੇ ਪ੍ਰੋਪਰ ਨਹੀਂ ਸੁਣੀ।
ਫਿਰ
ਤੁਸੀਂ ਮੈਂ ਸਾਨੂੰ ਕਾਤੇ ਕਿਹਾ? ਪਹਿਲਾਂ ਤਾਂ ਮੁੱਦਾ ਇਹ ਆ,
ਮੈਂ ਕਿਹਾ ਹੀ ਨਹੀਂ, ਉਹ ਜਦ ਮੈਸਾਂ ਵਾਸਤੇ ਲੋਨ ਮਿਲਣਾ ਫਿਰ ਕਿਆ।
ਫਿਰ ਤੁਸੀਂ ਜੇ ਤੁਸੀਂ ਖਾਓਗੇ ਤਾਂ ਫਿਰ
ਉਹ ਗੱਲ ਨਹੀਂ, ਮੈਂ ਸਾਰਾ ਤੇ ਕਿਹਾ ਗਿਰ ਜੂਗਾ ਤਾਂ ਕਰਕੇ ਬੜੇ
ਤੂੰ ਤੂੰ ਇਹਨੂੰ ਤੂੰ ਇਹਨੂੰ ਛੱਡ, ਇਹਨੂੰ ਉਹੀ ਕਰੀ ਜਾਂਦੀ ਹੈ। ਚੱਲ ਹੁਣ ਤੂੰ ਤੂੰ ਮੈਨੂੰ ਭੇਜ ਜੈਸਮੀਨ ਕੋਲ ਨੂੰ ਕਾ ਭੇਜਣਾ।
ਨਹੀਂ, ਮੈਂ ਸਾਰਾ ਤੇ ਗਿਆ।
ਚੱਲ ਮਾੜਾ ਮੋਟਾ ਇਹ ਮੈਂ ਜਾਣਾ ਹੈ, ਫਿਰ ਛੇਤੀ ਕਰ, ਟਾਈਮ ਕਾਹਨੂੰ ਖਰਾਬ ਕਰਦੀ ਹੈ।
ਮੈਂ ਤਾਂ ਆਪ
ਉੱਠ ਚੱਲ, ਦੇ ਫੜ ਕੇ
ਆਪਣੇ ਭਾਈ ਨੂੰ ਭੇਜੋ ਸਾਡੇ ਨਾਲ ਰੋਪੜ ਨੂੰ।
ਭੇਜ ਦੂੰਗਾ ਆ ਕੇ ਮੈਂ, ਪਹਿਲਾਂ ਮੈਂ ਜਾਇਆ ਮੈਂ, ਫਿਰ ਤੁਸੀਂ ਚਲੇ ਜਾਓ, ਠੀਕ ਹੈ ਨਾ?
ਹਾਂ, ਉੱਥੇ ਰੱਖ ਰੋਜ਼ ਤੁਰੇ ਰਹੋਗੇ, ਪਾਪਾ ਜੀ ਨੇ ਕਲਾਸ ਲਾ ਦੇਣੀ ਆ।
ਹਾਂ ਪਾਪਾ ਜੀ ਦੇ ਦੇਖੇ ਜੇ ਬੱਲੇ।
ਵੀ ਇੱਕ ਆ ਗਿਆ, ਇੱਕ ਵੜ ਗਿਆ।
ਚਲੋ ਜੀ, ਠੀਕ ਹੈ ਜੀ, ਓਕੇ ਬਾਏ। ਪਹੁੰਚ ਗਏ ਜੀ ਜੈਸਮੀਨ ਦੇ ਕੋਲ ਅਸੀਂ। ਲਿਆਓ ਜੀ ਛੋਟੇ ਜਿਹੇ ਕੱਕੇ ਨੂੰ।
ਕਾਕਾ ਦੇਖੇ।
ਹੈਂ ਓਏ ਹਾਂ ਬੱਲੇ,
ਨਾਨੂ ਆਇਆ ਪੁੱਤ, ਨਾਨੂ ਨੂੰ ਮਿਲੋ।
ਹੂੰ।
ਦੱਸ ਦੇ ਸ਼ਿਕਾਇਤਾਂ ਕਿਹਨੇ ਕਿਹਨੇ ਕਿਆ ਕਿਆ ਕਰਿਆ।
ਕੋਈ ਗੱਲ ਨਹੀਂ, ਤਾਂ ਮੈਨੂੰ ਸ਼ਿਕਾਇਤ ਦੱਸਣੀ ਆਪਾਂ ਮੂਹਰੇ ਲਾ ਲਾ ਕਰਨਾ ਸਾਰੇ ਟੱਬਰ, ਟੈਨਸ਼ਨ ਨਹੀਂ ਲੈਣੀ ਜਮੇ, ਠੀਕ ਹੈ ਨਾ?
ਹੋਰ
ਓਏ ਜਣੇ ਕਾਕੇ ਹਾਂਜੀ,
ਦੇਖੀ ਲੈ ਮੂੰਹ, ਅੰਕਲ ਜੀ ਮੂੰਹ ਦੇਖ ਕੇ ਲੈ।
ਐ ਮੇਰਾ ਪੁੱਤ ਕਿਆ ਕਰਦਾ ਤੂੰ?
ਦੁੱਧ ਪੀਣਾ ਹੋਣੀ ਨੇ, ਭੁੱਖ ਲੱਗਿਆ ਹੀ।
ਓਏ ਓਏ ਹਾਂਜੀ ਚੱਲ।
ਹਾਂ ਚੱਲ, ਨੇਰੇ ਚ ਬਹੁਤ ਉਹ ਕਰਦਾ, ਨੇਰੇ ਚ ਰਹਿਣਾ ਮੈਂ।
ਉਹਨੇ ਇਹਦੇ ਚ ਕਿਉਂਕਿ ਛੋਟੇ ਜਵਾਕ ਨੂੰ ਲਾਈਟਿੰਗ ਦਾ ਥੋੜਾ ਜਿਹਾ ਹੁੰਦਾ ਚੱਕਰ।
ਹਾਂ।
ਚਾਹੁੰਦੀ ਪੈਂਦੀ ਹੈ ਨਾ।
ਹਾਂ ਹਾਂਜੀ, ਉਹ ਬੱਬਰ ਜੇਰ ਜੀ।
ਜੀ ਪੈਂਦੀ ਹੈ, ਬਹੁਤ ਤੰਗ ਉਹ ਕਰਦਾ ਫਿਰ
ਤੰਗ ਆ ਟੋਪੀ ਹੈ ਨਾ।
ਨਾ ਨਾ, ਮੈਂ ਹਨੇਰਾ ਜਿਹਾ ਕਰਿਆ ਜਾਣ ਕੇ ਉੱਪਰੋਂ ਖਿੱਚ ਕੇ।
ਹੂੰ।
ਇਹ ਕੀ ਲੱਗੀ ਵੀ ਹੈ?
ਜਦ ਰੋਣ ਲੱਗਦਾ ਨਾ ਫਿਰ ਤਾਂ ਇੰਨਾ ਰੋਂਦਾ ਹੈ ਨਾ।
ਚਾਹੀਦਾ ਰੋਣਾ ਬੱਚੇ।
ਉਹ ਜ਼ਰੂਰੀ ਹੈ ਰੋਣਾ ਤਾਂ।
ਹਾਂ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂ ਭੈਣ ਜੀ, ਬੱਚੇ ਦਾ ਰੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਛੋਟੇ ਜਵਾਕ ਜਦੋਂ ਰੋਂਦਾ ਨਾ, ਆਪਣੇ ਫੇਫੜਿਆਂ ਦੀ ਇਹਦੀ ਐਕਸਰਸਾਈਜ਼ ਹੁੰਦੀ ਸਾਰੀ।
ਤਾਂ
ਉਹ ਰੋਣ ਦੇ ਨਾਲ ਛੇਤੀ ਸਾਹ ਲੈਣਾ, ਇੱਕੋ ਲਖਤ ਬਾਹਰ ਕੱਢਣਾ।
ਹਾਂਜੀ।
ਅੱਛਾ, ਇਹ ਤਾਂ ਜਦੋਂ ਬੱਚੇ ਨੂੰ ਜਨਮ ਦਵਾਇਆ ਜਾਂਦਾ ਉਸ ਸਮੇਂ ਡਾਕਟਰ ਜਾਣ ਕੇ ਰੋਂਦੇ ਵੀ ਉਹਨੂੰ।
ਰਵਾਉਂਦੇ, ਹਾਂਜੀ
ਹੂੰ
ਹਾਂ, ਉਹ ਘੱਟੋ ਹਾਂ, ਉਸ ਉਸ ਸਮੇਂ ਨਾਲ ਦੀ ਨਾਲ ਟੋਟਲ ਬੋਡੀ ਦੀ ਐਕਸਰਸਾਈਜ਼ ਹੋ ਜਾਂਦੀ ਇਹਦੇ ਰੋਣ ਦੇ ਨਾਲ।
ਰਵਾਉਂਦੇ ਜੀ, ਨਿਆਣਾ ਰੋਵੇ ਨਾ ਫੇਰ ਕਹਿੰਦੇ ਵੀ ਨਿਆਣਾ ਠੀਕ ਨਹੀਂ ਹੈਗਾ, ਵੀ ਰੋਣਾ ਜ਼ਰੂਰੀ ਹੈ। ਹਾਂਜੀ
ਰੋਣ ਨਾਲ ਉਹਨੇ ਬਾਹਾਂ ਵੀ ਹਿਲਾਉਣੀਆਂ, ਫੇਫੜੇ ਵੀ ਹਿੱਲਣੇ ਆ, ਮ- ਆਪਾਂ ਨੂੰ ਆਵਾਜ਼ ਤੋਂ ਆਵਾਜ਼ ਨਾਲ ਜਿਹੜਾ ਸੰਗ ਖੁੱਲਣਾ ਉਹ ਵੀ ਖੁੱਲ ਜਾਣਾ ਨਾਲ ਦੀ ਨਾਲੇ, ਸਾਰਾ ਕੁਛ।
ਹਾਂਜੀ,
ਬਹੁਤ ਗੱਲਾਂ ਹੁੰਦੀਆਂ ਜਿਹੜੀਆਂ ਉਹ ਹੈ। ਹਾਂਜੀ ਜੋਨੇ।
ਪਰ ਗਿੱਲਾ ਇਹ ਨਹੀਂ ਰੱਖ ਸਕਦਾ ਦੋ ਮਿੰਟ,
ਨਹੀਂ, ਫਿਰ ਉਹ ਤਾਂ ਹੈ ਹੀ ਆ।
ਹੂੰ
ਦੋ ਮਿੰਟ ਨਹੀਂ ਨਾ, ਇੰਨਾ ਇੰਨਾ ਰੋਣਾ ਰਹਿੰਦਾ ਇਹ, ਇੰਨੀ ਉੱਚੀ ਨਾਲ ਇਹਦਾ ਨਹੀਂ ਤਾਂ ਪਤਾ ਲੱਗਦਾ ਨੂਰ ਦਾ ਰੋਂਦੀ ਦਾ, ਐਨਾ ਹੀ ਨਹੀਂ ਰੋਂਦੀ, ਇਹ ਬਹੁਤ ਰੋਂਦਾ ਉੱਚੀ।
ਹਾਂਜੀ। ਅੱਛਾ ਜੀ।
ਹੂੰ
ਇਹਨੇ ਜਦ ਤੱਕ ਚੁੱਪ ਨਹੀਂ ਹੋਣਾ, ਜਦ ਤੱਕ ਇਹ ਸਾਫ਼ ਨਹੀਂ ਹੋਣਾ, ਸੁੱਕਾ ਨਹੀਂ ਹੋਣਾ।
ਫਿਰ ਫਿਰ ਰੌਣਕ ਨਿਆਣਿਆਂ ਦੇ ਰੋਣ ਗੱਲ, ਹੱਸਣ ਗੱਲ, ਇਹਦੀ ਗੱਲ ਰੌਣਕ ਹੈ।
ਦੇਖ ਲੈ ਹੁਣ ਨੂਰ ਦੋ ਤਿੰਨ ਦਿਨਾਂ ਤੇ ਬਿਮਾਰ ਹੈ, ਘਰ
ਮੁਸ਼ਕਿਲ ਆ।
ਇਹ
ਸੁੰਨ ਪਿਆ ਨੂਰ ਨੂਰ।
ਇਹ ਵੀ ਬਿਮਾਰ ਹੋ ਗਿਆ ਕੱਲ ਪਰਸੋਂ, ਅੱਖ ਜੀ ਲੱਗ ਗਈ ਦੀ ਵੀ ਹੋ ਗਈ ਜੀ ਆ ਗਈ ਤੀ, ਦਵਾਈ ਲਿਆਂਦੀ ਦਵਾ ਕੇ ਸਰਦਾਨੇ ਤੇ ਦਵਾਈ ਲਿਆਂਦੀ।
ਹਾਂ, ਤੈਨੂੰ ਵੀ ਡਾਕਟਰ ਕੋਲ ਜਾਣਾ, ਡਾਕਟਰ ਕੋਲ ਜਾ ਕੇ ਆਣਾ ਦਾ ਇਹ ਕੀ ਲੱਗ ਗਈ, ਮੰਮਾ ਕੋਲ ਜਾਣਾ ਪਿਆ। ਤੂੰ ਬੜਾ ਤਾਂ ਜਾ ਕੇ ਮੈਨੂੰ ਦਿਖਦਾ ਬੱਚੇ, ਤਾਂ ਹੀ ਤਾਂ ਹੀ ਤਾਂ ਹੀ ਇਹਦੀ ਕੀ ਲੱਗ ਗਈ ਹੈ।
ਲੈ
ਹਾਂ ਜੋਨੀ ਕਾਕੇ ਓਏ, ਡਾਕਟਰ ਕੋਲ ਜਾਣੇ ਵਾਲੀ ਖੇਚਲ ਨਾ ਕਰਿਆ ਕਰੋ। ਹਾਂ
ਡਾਕਟਰ ਕੋ ਤਾਂ ਇਹ ਵੀ ਜਾਏ ਉਹ ਵੀ ਜਾਈ, ਦੋ ਵਾਰੀ ਦੋ ਤਿੰਨ ਵਾਰੀ।
ਹੋਰ ਕੇ ਦੋਹੇ ਜਾਇਆ ਏ।
ਰਾਤ ਮੈਂ ਕੇਵਲ ਕੋਲ ਲੈ ਗਈ, ਕੇਵਲ ਨੇ ਦਵਾਈ ਇਹ ਜੀ ਦਿੱਤੀ, ਕੇਵਲ ਡਾਕਟਰ ਜਿਹੜਾ ਸਾਹਮਣੇ ਆ।
ਹਾਂਜੀ। ਹਾਂ, ਇਹ ਨਹੀਂ, ਇਹਨੂੰ ਲੈ ਕੇ ਗਏ ਕੋਲ?
ਨਹੀਂ ਨਹੀਂ, ਉਹ ਦੁਕਾਨਾਂ ਹੀ ਬੰਦ, ਆਹੀ ਬੰਦ ਤੇ
ਅੱਛਾ, ਛੋਟੀ ਛੋਟੀ ਨੂੰ।
ਆ ਸੰਡੇ ਸੀ ਨਾ ਕੱਲ।
ਹਾਂ, ਸਰਦਾ ਨਾਰ ਹੋ ਦੂਆ ਨਾ ਜਦ ਦੀਵਾਨ ਹੋ ਗਿਆ।
ਫੇਰ ਸਰਦਾਨਾ ਕੇਵਲ ਸਰਦਾਨੇ ਕੋ ਗਏ ਤੇ ਪਹਿਲਾਂ ਤਾਂ ਕੋਠੀ 'ਚ ਤੇ ਜਿੰਦਾ ਲੱਗਿਆ ਵਾ।
ਹਾਂ, ਠੀਕ ਹੈ, ਠੀਕ ਹੈ। ਹੂੰ, ਨਾ ਵਧੀਆ ਡਾਕਟਰ ਹੈ ਜੀ ਸਰਦਾਨਾ, ਮਾੜਾ ਨਹੀਂ ਹੈਗਾ।
ਫੇਰ
ਅਮ, ਬ- ਬੱਚਿਆਂ ਨੂੰ ਮਤਲਬ ਐਨ ਸਹੀ ਉਹ ਕਰਦਾ ਉਹ ਟਰੀਟ, ਦੇਖਦਾ ਵੀ ਬਹੁਤ ਸੋਹਣੇ ਢੰਗ ਗੱਲ ਉਹ।
ਹਾਂਜੀ, ਫੇਰ ਫਿਰ ਕੇਵਲ ਕੋਲੇ ਲੈ ਗਏ, ਕੇਵਲ ਨੇ ਜੀ ਦਵਾਈਆਂ ਦੋ ਤਿੰਨ ਚੱਕ ਕੇ ਘੋਲ ਕੇ ਦਿੱਤੀ, ਕਹਿੰਦੇ ਡੇਢ ਡੇਢ ਘੰਟੇ ਬਾਅਦ ਦੇਣੀ ਹੈ।
ਉਹ ਬੁਖਾਰ ਹੀ ਨਹੀਂ ਉਤਰਿਆ ਉਹਦਾ, ਸਿਰ ਨੂੰ ਬੁਖਾਰ।
ਇਹ ਇਹਨੂੰ ਵੀ ਜੈਸਮੀਨ ਨੂੰ ਵੀ ਦਵਾਈ ਸਰਦਾਨੇ ਕੋਲ ਤੋਂ ਹੀ ਲੈਂਦੇ ਰਹੇ ਅਸੀਂ, ਤੇ
ਹਾਂਜੀ।
ਦਵਾਨ ਕੋਲ ਤੇ ਵੀ ਆਤੀ ਆ।
ਦੀਵਾਨ ਕੋਲ ਤੇ ਵੀ ਲੱਤੀ ਹੈ।
ਅੱਛਾ, ਇਹਨੂੰ ਤਾਂ ਗੁਰਲੀਨ ਨੂੰ ਤਾਂ ਨਾ ਨੂਰ ਨੂੰ ਤਾਂ ਦਵਾਈ ਕੇਵਲ ਦੀ ਬਹੁਤ ਸੋਹਣੀ ਲੱਗੀ ਵੀ, ਹੇਮ ਡਾਕਟਰ ਦੀ ਉਹ
ਅੱਛਾ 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 ਅੱਛਾ।
ਹੂੰ
ਹੇਮੇ ਦੀ ਉਹ ਇਹਦੇ ਸੈੱਟ ਹੋ ਜਾਂਦੀ ਹੈ, ਬਹੁਤ ਸੋਹਣੀ, ਕੋਈ ਹੋਣੀ ਐਨ ਵਧੀਆ, ਇੱਕ ਖੁਰਾਕ ਤੇ ਹੀ ਫਰਕ ਪੈ ਜਾਂਦਾ ਹੈ।
ਗੱਲ ਸਮਝਣ ਦੀ ਉਹ, ਹਾਂ ਸਮਝਣ ਦੀ ਉਹ ਗੱਲ ਹੈ ਬਸ।
ਨਾਲੇ ਦੰਦੇ ਕਿਆ ਹੋਈ ਆ, ਮੋਕਸੋਲਿਨ ਪੈਰਾਸੀਟਾਮੋਲ ਦੇ ਦਿੰਦੇ ਆ।
ਬੁੱਗੇ ਹੈ ਜੈਸਮੀਨ ਮੇਨ ਹੈ, ਇਹ ਐਂਟੀਬਾਇਓਟਿਕ ਨੇ ਬਾਡੀ ਦੇ ਲਈ
ਹਾਂ, ਹੱਥ ਜੱਸ ਹੁੰਦਾ ਚਾਹੀਦਾ
ਹਾਂ।
ਵੀ, ਬਾਡੀ ਵਿੱਚ ਕੁਝ ਨਾ ਕੁਝ ਕੋਈ ਇਨਫੈਕਸ਼ਨ ਅੰਦਰ ਜਾਂਦੀ ਹੈ ਤਾਂ ਕਰਕੇ ਬੱਚਿਆਂ ਨੂੰ ਉਹ ਹੁੰਦਾ, ਉਹ ਇਨਫੈਕਸ਼ਨ ਨੂੰ ਕੱਟਣ ਵਾਸਤੇ ਇਹ ਐਂਟੀਬਾਇਓਟਿਕ ਨੇ ਬਸ, ਅਮੋਕਸੋਲਿਨ ਹੋ ਗਈ, ਪੈਰਾਸੀਟਾਮੋਲ ਹੋ
ਹੂੰ ਬਸ ਹਾਂ।
ਕੋਈ ਕੁਦਰਤੀ ਉਹ ਕੁਦਰਤੀ ਜਿਹਦਾ ਹੱਥ ਜੱਸ ਹੋਣਾ, ਇਹਨੇ
ਗਈ ਜਾਂ ਕੋਈ ਦਰਦ ਦੀ ਹੈ।
ਹੂੰ
ਹਾਂਜੀ ਹਾਂਜੀ ਹਾਂਜੀ,
ਸਵਾਰੀ ਚੁਟਕੀ ਦੇ ਆਰਾਮ ਆ ਜਾਣਾ।
ਆਹ ਗੱਲ ਆ, ਹਾਂ।
ਹੋਰ ਇਹਨੂੰ ਦਵਾਈ ਇਹਦੇ ਲੱਗੀ ਵੀ ਆ,
ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਬਾਈ ਦੇ ਕੋਲ ਲੈ ਜੰਨੇ ਆ ਆਪਾਂ ਦਵਾਈ ਤੇ ਆਰਾਮ ਆ ਜਾਂਦਾ ਇਹਨੂੰ ਐਨ ਵਧੀਆ।
ਹੂੰ,
ਕੁਸ ਨੂੰ ਆਏ ਹੋਈ ਜਾਂਦਾ ਵੀ ਸਾਰੇ ਛੋਟੇ ਕਾਕੇ ਨੂੰ ਪਿਆਰ ਕਰਦੇ, ਇਹਨੂੰ ਚੱਕਦੇ ਆ, ਮੈਨੂੰ ਕੋਈ ਚੱਕਦਾ ਨਹੀਂ, ਇਹ ਨਿਆਣੇ ਨੂੰ ਹੋ ਜਾਂਦਾ ਏ।
ਉਹ ਹੁੰਦਾ ਥੋੜਾ ਜਿਹਾ ਉਹਦਾ ਹੁੰਦਾ ਹੀ ਨਿਆਣੇ ਨੂੰ ਛੋਟੇ ਨੂੰ ਤਾਂ।
ਲੈ ਮੈਨੂੰ ਤਾਂ ਚੱਕਣਾ ਹੀ ਦੰਦੀ,
ਹੈਂ
ਹਾਂ
ਜੇ ਮੈਂ ਚੱਕ ਲਵਾਂ ਜਦੇ ਹੱਥ ਪਾ ਦੂਗੀ ਵੀ ਤਾਂ ਕਾਹਤੇ ਚੱਕਿਆ ਵੀ ਕੱਕ ਦੇ,
ਦੇਖ ਲਓ, ਚੋਰੀ ਚੋਰੀ ਤਾਂ ਚੱਕਣ ਜਾਂਦੇ ਇਹਨੂੰ, ਕੱਲਾ ਕੱਲਾ ਕੁੰਡਾ ਲਾ ਕੇ ਅੰਦਰ।
ਹੋਰ ਚੱਕਣੇ ਦਿੰਦੀ ਹੈਗੀ।
ਹਾਂਜੀ, ਲਓ ਹੁਣ ਇਹਨੂੰ ਹਿਚਕੀ ਲੱਗੀ ਵੀ, ਮੈਂ ਤਾਂ ਕਹਿੰਦਾ ਦੁੱਧ ਦੱਧ ਚੁਗਵਾਓ ਇਹਨੂੰ ਜਾ ਕੇ, ਮੈਨੂੰ ਜਿੱਦੇ ਹੋ ਰਿਹਾ।
ਹੋਰ ਕੀ।
ਲੈ ਵੀ ਸੋਹਣੇ ਗੱਲ।
ਯਾਦ ਕਰਦਾ ਕੋਈ ਕੋਈ ਯਾਦ ਕਰਦਾ ਇਹਨੂੰ।
ਆਓ ਪੁੱਤ ਆਓ
ਹਾਂ ਜੈਸਮੀਨ, ਉਹ ਬੁੱਗਾ ਸਕੂਟਰੀ ਦੇ ਵਿੱਚ ਪਈਆਂ ਤੇਰੀਆਂ ਮੇਰੇ ਖਿਆਲ ਚ
ਭੁੱਖ ਵੀ ਲੱਗ
ਕਿਆ?
ਲਿਆਂਦੀਆਂ ਸੀਗੀਆਂ ਉਹ ਆਪਣੀਆਂ ਥਰਮੋਸਾਂ, ਦੋ ਥਰਮੋਸਾਂ ਪਈਆਂ ਸਕੂਟਰੀ 'ਚ, ਉਹ ਵੀ ਹਾਂ ਉਹ ਵੀ ਕੱਢ ਲੈ।
ਅੱਛਾ, ਕੱਢ ਲੈਣੀ ਹੈ।
ਉਹ ਮੇਰਾ
ਹੂੰ ਹੂੰ
ਬਾਕੀ ਕਹਾ ਤੇਰੀ ਮੰਮੀ ਨੇ ਸਮਾਨ ਜਿਹਾ ਭੇਜਿਆ ਕੋਈ ਤੇਰਾ ਇਹ ਪਤਾ ਨਹੀਂ ਕਿਆ ਚੀਜ਼ ਆ, ਹੁਣ ਮੈਨੂੰ ਨਹੀਂ ਪਤਾ, ਕਹਿੰਦੀ ਦੇ ਦੀ ਉਹਨੂੰ ਝਾਂਜਰਾਂ ਥੋੜ੍ਹੀਆਂ।
ਕਿਆ? ਮੇਰੀ ਝਾਂਜਰਾਂ ਇਹ ਠੀਕ ਆ। ਉਹ ਪਤਾ ਕਿਆ ਇਹ, ਮੈਂ ਤੁਹਾਨੂੰ ਹੁਣ ਇਹਦੀ ਗੱਲ ਦੱਸ ਦਵਾਂ। ਜਿਹੜੀ ਕਰਮਜੀਤ ਬੂਆ ਜੀ ਨੇ ਮੇਕਅਪ ਕਰਿਆ ਸੀਗਾ, ਉਹ ਆਪਣੀ ਦਿਲੋਂ ਮੈਨੂੰ ਭਤੀਜੀ ਮੰਨਦੀ ਆ, ਫਿਰ ਉਹਨੇ ਮੈਨੂੰ ਦਿੱਤਾ ਸੀਗਾ, ਕਹਿੰਦੀ ਪੁੱਤਾ ਮੇਰੀਆਂ ਦਿੱਤੀਆਂ ਹੋਈਆਂ ਝਾਂਜਰਾਂ ਜ਼ਰੂਰ ਪਾਈ।
ਹਾਂ ਹਾਂ ਮੰਨਦੀ ਹੈ ਫਿਰ ਇਹ 'ਚ ਕੋਈ। ਅੱਛਾ ਅੱਛਾ, ਨਾ ਮੈਂ ਫਿਰ ਉਹ ਥੋੜ੍ਹੀ ਰੱਖਣੀ ਆ ਥੋੜ੍ਹੀ ਜਿਹੀ, ਉਹਨੇ ਮੈਨੂੰ ਕੀ ਪਤਾ ਕਿ ਕਿਵੇਂ ਕਰਨੀਆਂ ਪਈਆਂ।
ਹਾਂ, ਨਹੀਂ ਨਹੀਂ, ਖੋਲਿਓ ਮਾੜੀ ਜਿਹੀ ਖੋਲਿਓ। ਉਹ ਕਹਿੰਦੇ ਫਿਰ ਤਾਂ ਮੈਨੂੰ ਵੀਡੀਓ 'ਚ ਵੀ ਨਹੀਂ ਕਿਹਾ thank you ਬੂਆ। ਤਾਂ ਕਰਕੇ ਭਾਈ ਬੂਆ ਜੀ ਆ ਦੇਖ ਲਓ, ਪਹੁੰਚ ਗਈਆਂ ਮੇਰੇ ਕੋਲ ਤੁਹਾਡੀਆਂ ਝਾਂਜਰਾਂ, thank you.
ਅੱਛਾ ਚੱਲ ਕੋਈ ਨਹੀਂ, ਹੁਣ ਇਹ ਪ ਤੇਰੀ ਬੂਆ ਨੇ ਪਤਾ ਨਹੀਂ ਦੇਖਣੀ ਆ ਪਤਾ ਨਹੀਂ ਦੇਖਣੀ ਆ।
ਨਹੀਂ, ਸ਼ੇਅਰ ਕਰ ਦੇਣੀ ਮੈਂ ਬੂਆ ਕੋਲ ਵੀਡੀਓ ਵੀ, ਬੂਆ ਜੀ ਆ ਦੇਖ ਲਓ ਵੀ ਆ ਗਈਆਂ ਤੁਹਾਡੀਆਂ ਝਾਂਜਰਾਂ।
ਠੀਕ ਹੈ, ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਅਸੀਂ ਕੱਲ ਮੁੱਲਾਂਪੁਰ ਗਏ।
ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਸ਼ੁਕਰੀਆ, ਬੜੀ ਮਿਹਰਬਾਨੀ ਹੈ ਭੈਣ ਦੀ ਜਿਹੜੀ ਸਾਨੂੰ ਇੰਨਾ ਮੋਹ ਪਿਆਰ ਮੁਹੱਬਤ ਕਰਦੀ ਆ ਨਾ ਮੇਰੇ ਬੱਚਿਆਂ ਦੇ ਨਾਲ।
ਹੂੰ ਪਾਪਾ, ਹੂੰ ਹਾਂ ਪਾਪਾ, ਕੱਲ ਅਸੀਂ ਮੁੱਲਾਂਪੁਰ ਗਏ, ਇੰਨਾ ਪਿਆਰ ਮਿਲਿਆ ਉੱਥੇ ਸਾਰਿਆਂ ਦਾ, ਬਹੁਤ ਪਿਆਰ ਮਿਲਿਆ, ਐਨ ਘੇਰ ਘੇਰ ਕੇ ਮਿਲਣ ਸਾਰੇ, ਰਵਿੰਦਰ ਨੂੰ, ਮੈਨੂੰ, ਮਾਸੀ ਨੂੰ, ਚਾਚੇ ਨੂੰ, ਬਹੁਤ ਪਿਆਰ ਕਰਿਆ ਦੇਖ ਲਓ ਉਹਨਾਂ ਨੇ ਸਾਰਿਆਂ ਨੇ।
ਅੱਛਾ ਨਾ ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਬਹੁਤ ਵਧੀਆ ਗੱਲ ਆ। ਬੱਚੇ ਪਿਆਰ ਖੱਟਣਾ ਹੁੰਦਾ ਜ਼ਿੰਦਗੀ ਦੇ ਵਿੱਚ ਆਪਾਂ ਨੇ ਲੋਕਾਂ ਤੋਂ, ਉਹਦੇ ਵਿੱਚ ਹੁੰਦੀ ਹੈ ਸਭ ਤੋਂ ਵੱਡੀ ਆਪਣੀ ਜ਼ਬਾਨ ਨੂੰ ਕੰਟਰੋਲ ਰੱਖਣ ਵਾਲਾ।
ਹੂੰ
ਥੋੜ੍ਹਾ ਮੈਨੂੰ ਥੋੜ੍ਹਾ ਓਵਰ ਚੱਲਦੀ ਹੈ ਤੇ ਥੋੜ੍ਹਾ ਜਿਹਾ ਕਰੋ,
ਹੂੰ ਹਾਂ ਹਾਂ, ਹੋ ਜਾਂਦੀਆਂ ਹੋ ਜਾਂਦੀਆਂ, ਇਹਦੇ ਚ ਕੋਈ ਗੱਲ ਨਹੀਂ ਹੈਗੀ।
ਹਾਂ ਮਾੜਾ ਜਿਹਾ ਕੰਟਰੋਲ ਕਰ ਉਹਨੂੰ ਆਪਣੇ ਆਪ ਦੇ ਵਿੱਚ, ਕਿਉਂਕਿ ਜਿਹੜੇ ਆਪਾਂ ਨੂੰ ਕੋਈ ਲੋਕ ਸੁਜੈਸ਼ਨ ਦਿੰਦੇ ਆ ਥੋੜ੍ਹਾ ਬਹੁਤਾ ਕੁਛ ਥੋੜ੍ਹਾ ਬਹੁਤਾ ਉਹਨਾਂ ਨੂੰ ਫੜ ਲਈਏ ਵਿੱਚ, ਕੁਛ ਐਂ ਨਹੀਂ ਵੀ ਅਸੀਂ ਕਿਸੇ ਦੇ ਹਿਸਾਬ ਨਾਲ ਚੱਲਣਾ, ਪਰ ਜੇ ਕੋਈ ਆਪਾਂ ਨੂੰ ਕਿਸੇ ਪਾਸੇ ਤੇ ਕੋਈ ਸੁਜੈਸ਼ਨ ਦਿੰਦਾ ਵੀ ਹੈ ਤਾਂ ਉਹਨੂੰ ਨੋਟ ਕਰੋ ਵੀ ਕਿ ਸਾਡੇ ਭਲੇ ਵਾਸਤੇ ਕਿਵੇਂ ਹੈਗਾ।
ਹਾਂ ਠੀਕ ਆ। ਹੂੰ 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 ਠੀਕ ਆ ਠੀਕ ਆ।
ਬਾਕੀ ਤੁਹਾਡੀ ਕੋਈ ਲਾਈਫ 'ਤੇ ਕੋਈ ਪਾਬੰਦੀ ਨਹੀਂ ਹੈਗੀ, ਆਪਣੀ ਲਾਈਫ ਨੂੰ ਆਪਣੇ ਹਿਸਾਬ ਨਾਲ ਜੀਓ ਤੂੰ, ਠੀਕ ਹੈ, ਇਹ ਨਹੀਂ ਗੱਲ ਹੁੰਦੀ ਹੈਗੀ ਕੋਈ ਤੇ, ਪਰ ਫਿਰ ਵੀ ਜਿੱਥੇ ਮਾੜਾ ਜਿਹਾ ਕੰਟਰੋਲ ਹੈਗਾ ਆਪਾਂ ਕੰਟਰੋਲ ਕਰ ਸਕਦੇ ਉਹਨੂੰ ਕਰੋ, ਠੀਕ ਹੈ ਨਾ, ਡਨ ਨਾ।
ਜੀਓ ਹਾਂ, ਯੈਸ, ਕੰਟਰੋਲ ਰੱਖ ਸਕਦੇ ਹਾਂ। ਓਕੇ ਠੀਕ ਹੈ, ਡਨ।
ਤੇ ਬਾਕੀ ਉਹ ਕੱਢ ਲਾ।
ਹੂੰ ਹੁਣ ਮੈਂ ਕੱਢ ਲੈਂਦੀ ਹਾਂ।
ਅਸੀਂ ਮੈਂ ਹੁਣ ਨਾ ਆਪਣਾ ਜਿਹੜਾ ਉੱਥੇ ਪੋਲਟਰੀ ਫਾਰਮ ਵਾਲਾ ਕਮਰਾ ਹੈ
ਜਾਣਾ
ਹੂੰ
ਉਹਦੇ ਵਾਸਤੇ ਮੈਂ ਟਾਈਲਾਂ ਦੇਖਣ ਜਾਣਾ ਥੱਲੇ ਪੈਰ ਪੈਰਾਂ ਵਾਲੀਆਂ ਟਾਈਲਾਂ।
ਉਹ ਤਾਂ ਠੀਕ ਆ, ਤੁਸੀਂ ਸਾਡੀ ਰਸੋਈ ਵਾਲੀਆਂ ਦੇਖ ਲਈਆਂ ਟੂਟੀਆਂ?
ਕਿਆ ਟੂਟੀਆਂ ਮੈਂ ਦੇਖ ਲਈਆਂ ਤੁਹਾਡੀਆਂ, ਉਹਦੇ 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 ਪਿੱਛੇ ਉਹ ਲੱਗਣੇ ਪੁੱਤ।
ਮੰਮੀ ਦਾ ਅੱਜ, ਮੰਮੀ ਅੱਜ ਭੱਕ ਗਏ, ਮੰਮੀ ਕਹਿੰਦੇ ਜੱਦੀ ਮੈਂ ਵਿਆਹ ਕੇ ਆਈ ਆ, ਜੱਦੀਆਂ ਨੀ ਇਹਨਾਂ ਦੀਆਂ ਟੂਟੀਆਂ ਸੈੱਟ।
ਹਾਂ
ਹੁਣ
ਨਾਲੇ ਕਹਿੰਦੇ ਮਕਾਨ ਅੱਛਾ ਜਿੱਦਣ ਤੂੰ ਵਿਆਹ ਕੇ
ਉਧਰ ਉਹ ਘਰ ਚ ਵੀ ਨਹੀਂ ਗਿਆ ਸੈੱਟ ਪੁਰਾਣੇ ਚ, ਠੀਕ ਆ, ਹੁਣ ਆ ਨਵੇਂ ਚ ਆਏ ਜਦ ਵੀ ਨਹੀਂ ਸੈੱਟ।
ਫਿਰ ਆਪਣੇ ਹਿਸਾਬ ਨਾਲ। ਹਾਂ ਅੱਛਾ ਨਹੀਂ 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 ਉਹ ਹੁਣ ਬਣਾਵਟ ਦੇ ਹਿਸਾਬ ਵੱਲੋਂ ਲੱਗੀਆਂ ਹੋਈਆਂ ਸਹੀ ਹੈ, ਇਹ ਨਹੀਂ ਹੈਗੀ ਗੱਲ।
ਮੰਮੀ ਆਏ ਗੱਲ ਕਹਿਣਾ ਚਾਹੁੰਦੇ ਸੀਗੇ। ਹੂੰ
ਜਿੰਨਾ ਤੁਸੀਂ ਉਹਨੂੰ ਟੂਟੀਆਂ ਨੂੰ ਹੁਣ ਜਦੋਂ ਬਾਹਰ ਕੱਢੂਗੀ ਉਹਨਾਂ ਟੂਟੀਆਂ ਨੂੰ, ਤਾਂ ਜਦੋਂ ਤੁਸੀਂ ਭਾਂਡਾ ਮਾਂਜ ਕੇ ਕੱਢਣਾ ਉਹਨੇ ਵੱਜੀ ਜਾਇਆ ਕਰਨਾ ਭਾਂਡਿਆਂ ਦੇ ਵਿੱਚ, ਫਿਰ ਕਿਆ ਕਰੂੰਗੀਆਂ?
ਹੂੰ ਇਹ ਵੀ ਗੱਲ ਸਹੀ ਹੈ। ਫਿਰ ਹੁਣ ਹੱਲ?
ਹਿਸਾਬ ਗੱਲ ਕੱਢ ਹੋਣੀ ਆ ਉਹ, ਬਸ ਦੋ ਦੋ ਕੁ ਇੰਚ ਬਾਹਰ ਕੱਢ ਦੂੰਗੇ ਉਹ, ਉਹਦੇ ਵਿਚਾਲੇ ਪੈਣੇ ਵਾਲਾ ਹੋ ਜਾਂਦਾ ਤਾਂ ਉਹ ਟੈਂਕੀ ਦੇ ਉੱਪਰ ਤੇ ਪਾਣੀ ਬੰਦ ਕਰਕੇ ਉਹਦੇ 'ਚ ਜਦੇ ਕੱਸ ਲੈਣਾ ਸਫੈਦੇ ਯਾਰ ਉਹਦੇ ਗੱਲ ਬਸ ਉਹਨੇ ਉਹ ਸਫੈਦਾ ਜਾ ਕੇ ਹੁਣ ਤਾਂ ਟੇਪ ਜੀ ਆਉਂਦੀ ਹੈ ਇੱਕ ਨਾ,
ਹਾਂ,
ਹੁਣ ਸੈਲੋ ਟਾਈਪ ਜੀ ਹੁੰਦੀ।
ਹਨਾ, ਲੈ ਆ ਕੇ ਆਪਾਂ ਕਰ ਜੀਏ ਬੰਦ ਜਾਂਦੇ ਜਾਂਦੇ ਜੇ ਇੱਧਰ ਤੇ ਆ ਕੇ ਟਾਈਮ ਕਰ ਲਾ ਕੇ ਆਪਾਂ ਸਕੂਟਰੀ ਤੇ ਇੱਥੇ ਫੜਨੀ ਆ ਨਾ, ਸਕੂਟਰੀ ਚੱਲ ਉੱਧਰ ਖੜਾ ਦੂੰਗਾ ਤਾਂ ਵੀ ਕੋਈ ਗੱਲ ਕੱਢਣੀ ਦਿੱਤੀ ਉਹ ਆਓ ਚੱਲ ਦੇਖ ਲਓ।
ਸਕੂਟਰੀ ਤਾਂ ਉਰੀ ਕੱਢਣੀ ਹੈ। ਹੂੰ।
ਸਕੂਟਰੀ ਉਰੀ ਖੜਾ ਦੋ।
ਨਾ ਅਸੀਂ ਜਾਣਾ ਉੱਥੇ ਤਾਂ ਤੁਰ ਕੇ ਜਾਣਾ।
ਨਹੀਂ ਅਸੀਂ ਜਾਣਾ ਉਹ ਕਿਸੇ ਕਿਸੇ ਦੇ ਨਾਲ ਜਾਣਾ, ਮੈਂ ਉਹਨਾਂ ਨੇ ਟਾਈਲਾਂ ਲੈ ਕੇ ਆਉਣੀਆਂ ਉੱਧਰ ਜੋਧੇ ਬਾਈ ਨੇ, ਤੁਹਾਡੇ ਪਿੰਡ ਦੇ ਨੇ, ਇੱਥੇ ਦੇ ਨੇ, ਤੇ ਉਹਦੇ ਨਾਲ ਮੈਂ ਕਿਹਾ ਚੱਲ ਮੈਂ ਵੀ ਆਪਣੇ ਵਾਲੀਆਂ ਦੇ ਕੇ ਆਉਂਗਾ ਜਿਹੜੀਆਂ ਉੱਥੇ ਲਾਉਣੀਆਂ ਬਈ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਓਕੇ। ਦੇਖਿਆ ਦੇਖਿਆ, ਚਲੋ ਠੀਕ ਆ, ਫਿਰ
ਹਾਂ ਚਲੋ ਠੀਕ ਆ, ਮਿਲਦੇ ਆ। ਤੂੰ ਆਪਣੀ ਸਕੂਟਰੀ ਦੇ ਵਿੱਚ ਤੇ ਪਹਿਲਾਂ ਉਹ ਕੱਢ ਲੈ।
ਕੱਢ ਲੈਣੀ ਆ, ਕੱਢ ਲੈਣੀ, ਚਲੋ।
ਹਾਂ ਲਓ ਜੀ, ਪਹੁੰਚ ਗਏ ਆਪਾਂ ਸ਼੍ਰੀ ਚਮਕੌਰ ਸਾਹਿਬ ਵਿਖੇ। ਟਾਈਲਾਂ ਵਾਲੇ ਡਿਜ਼ਾਈਨਸ ਪਏ ਨੇ ਇਹਨਾਂ ਦੇ ਕੋਲ, ਜਿਹੜੀਆਂ ਕਿ ਆਪਾਂ ਨੇ ਗਰਾਊਂਡ ਫਲੋਰ ਤੇ ਲਾਉਣੀਆਂ ਨੇ, ਫਲੋਰ ਦੇ ਉੱਪਰ ਲਾਉਣੀਆਂ ਨੇ। ਤੇ ਇਹ ਹੈਗੀਆਂ ਜਿਹੜੀਆਂ ਡਿਜ਼ਾਈਨ ਹੈਗੇ ਜਿਹੜੇ ਇਹ ਬਾਲ ਡਿਜ਼ਾਈਨ ਨੇ ਕੰਧ ਵਾਲੇ, ਵਧੀਆ ਨੇ ਇਹ ਵੀ।
ਤੇ ਤਿੰਨ ਡੱਬੇ ਲੱਗਣੇ।
ਲੈ ਅੱਛਾ, ਇਹ ਵੀ ਹੈਗੀ ਹੈ, ਉਹ ਵੀ ਠੀਕ ਹੈ, ਉਹ ਵੀ ਠੀਕ ਹੈ। ਦੇਖੋ, ਚੀਜ਼ ਤਾਂ ਕੋਈ ਵੀ ਮਾੜੀ ਨਹੀਂ ਹੈਗੀ, ਸਾਰੀਆਂ ਠੀਕ ਨੇ ਇਹ ਚੀਜ਼ਾਂ। ਬਜਟ ਦੇ ਹਿਸਾਬ ਗੱਲ ਦੇਖਿਆ ਜਾਵੇ ਤੇ ਮਹਿੰਗੀਆਂ ਤੇ ਮਹਿੰਗੀਆਂ ਵੀ ਪਈਆਂ, ਸਸਤੀਆਂ ਤੇ ਸਸਤੀਆਂ ਵੀ ਹੈਗੀਆਂ ਇਹ।
ਦੇਖ ਲੈਂਦੇ ਹਾਂ।
ਤੇ ਆਹ ਡਿਜ਼ਾਈਨਿੰਗ ਹੈਗੇ ਜਿਵੇਂ ਬਾਥਰੂਮ ਦੇ ਹੋ ਗਏ, ਕਿਚਨ ਦੇ ਹੋ ਗਏ ਡਿਜ਼ਾਈਨ, ਇਹ ਵੀ ਸਾਰੇ ਹੈਗੇ ਆ। ਮੈਟ ਟਾਈਪ ਆ ਗਈਆਂ ਇਹ।
ਇਹ ਦੇਖੋ, ਬਾਥਰੂਮ ਵਾਲੀ ਹੈ, ਜੇ ਤੁਸੀਂ ਕਿਚਨ ਚ ਲਾਉਣੀ, ਕਿਚਨ ਵਾਲੀਆਂ ਤਾਂ ਇਹੀ ਹੈ। ਜੇ ਤੁਸੀਂ ਕੱਲੀ ਕੱਪ ਪਲੇਟ ਲਾਉਣੀ ਹੈ, ਚਾਹੇ ਕੱਲੀ ਕੱਪ ਪਲੇਟ ਲਾ ਲਓ।
ਤੇ ਆਹ ਵੀ ਠੀਕ ਹੈ।
ਇਹ ਬਸ ਏਦਾਂ ਹੀ ਡਿਜ਼ਾਈਨ ਸੋਹਣਾ ਲੱਗਦਾ ਇਹ। ਇਹ ਕੱਲੇ ਕੱਪ ਪਲੇਟ ਲਾਓਗੇ, ਫਿਰ ਜ਼ਿਆਦਾ ਕੱਪ ਪਲੇਟ ਕੱਪ ਪਲੇਟ ਜਿਹੀ ਹੋ ਜਾਣੀ ਆ, ਤਾਂ ਕਰਕੇ ਇਹਦੇ ਨਾਲ ਆ ਚੱਲਦਾ। ਤੇ ਤੁਸੀਂ ਇਹ ਤਿੰਨ ਡੱਬੇ ਕਰ ਦਿੰਦੇ ਆ, ਐਂ ਕਰਦੇ ਆ, ਅੱਧ ਅੱਧ ਕਰ ਦਿੰਦੇ ਆ, ਪੀਸ ਆ ਪੀਸ।
ਹੂੰ ਇਹ ਹੋ ਗਿਆ ਕਿਚਨ ਦਾ। ਇਹਦੇ ਵਿੱਚ ਉਹੀ ਕਿਚਨ ਵਾਲੇ ਡਿਜ਼ਾਈਨਿੰਗ ਜੀ ਪਈ ਹੋਈ ਹੈ ਵਿੱਚ, ਆਪਣਾ ਚਮਚੇ, ਗਲਾਸ, ਕੱਪ, ਅਲਮ ਗਲਮ ਜੇ ਦਿਖਾ ਕੇ।
ਹੋਰ ਇਹ ਤੋਂ ਲਾ ਲਈ, ਉਹਦਾ ਲੈ ਗਏ, ਹੋਰ ਇਸ ਤੋਂ ਲਾ ਲਓ ਬਸ।
ਜਾਣੀ ਮੈਂ ਸੋਚਿਆ ਵੀ ਚਲੋ ਹੋਰ ਨਹੀਂ, ਵਧੀਆ ਜਿਹੇ ਢੰਗ ਨਾਲ ਦੇਖ ਜੇ। ਇਹ ਵੀ ਹੈਗੀ ਆ ਫਲੋਰ ਸ਼ੀਟਾਂ, ਬੜੀਆਂ ਘੈਂਟ ਲੱਗਦੀਆਂ ਨੇ। ਅੱਜ ਕੱਲ੍ਹ ਇੱਕ ਹੋਰ ਮੈਟ ਸ਼ੀਟ ਵੀ ਆਉਂਦੀ ਜਿਹੜੀ ਕੰਧਾਂ 'ਤੇ ਲੱਗ ਰਹੀ ਹੈ, ਉਹ ਚੇੜ ਵਾਲੀ ਵੀ ਹੈਗੀ ਆ। ਉਹ ਕਾਫੀ ਕੁਛ ਆ ਗਿਆ ਹੋਇਆ ਜੇ ਦੇਖਿਆ ਜਾਵੇ ਤਾਂ। ਉੱਥੇ ਦੇਖਦੇ ਹਾਂ ਜਿਹੜਾ ਰੂਮ ਦੀ ਆਪਾਂ ਤਿਆਰੀ ਕਰਾਉਣੀ ਹੈ ਉੱਥੇ ਦੀ, ਅਤੇ ਬਾਕੀ ਹੋਰ ਤਿਆਰੀ ਵੀ ਤੇ ਬਸ ਸ਼ੁਰੂ ਕਰੇ ਦੇਣੀ ਆਪਾਂ ਨੇ ਹੁਣ। ਅਤੇ ਬਹੁਤ ਸੋਹਣਾ ਆ ਵੀ ਘੈਂਟ ਗੱਲਬਾਤ ਇੱਥੇ ਵੀ। ਹਾਂ ਵੀ ਆ ਥੋੜ੍ਹੀ ਬਾਹਰ ਲਾਉਣੇ ਵਾਲੀ ਹੈ ਜ਼ਿਆਦਾਤਰ, ਇਨਸਾਈਡ ਕੁਛ ਹੋਰ ਤਰੀਕੇ ਨਾਲ ਲੱਗ ਸਕਦੀ ਹੈ। ਸੋਹਣੇ ਆ ਡਿਜ਼ਾਈਨ ਵਗੈਰਾ ਇਹਨਾਂ ਦੇ ਇੱਥੇ। ਇਹ ਹੈਗੇ ਆ ਵਾਸ਼ ਬੇਸਿਨ ਵਗੈਰਾ, ਇਹ ਵੀ ਪਏ ਇਹਨਾਂ ਦੇ ਕੋਲ ਸਾਰੇ। ਹੂੰ ਹੂੰ ਜਿਹੇ ਜਿਹਾ ਕਹਿੰਦੇ ਬਈ ਤੁਸੀਂ ਭਾਈ ਪੈਸੇ ਲਾਉਣੇ, ਉਹੀ ਜਿਹੀ ਚੀਜ਼ ਮਿਲ ਜੂਗੀ। ਹੈ ਗੱਲ ਠੀਕ ਹੈ। ਬਾਕੀ ਉਹ ਸੁਜੈਸ਼ਨ ਆਪਣੇ ਵੱਲ ਤੇ ਵਧੀਆ ਚੀਜ਼ ਨੂੰ ਕਰਨਗੇ ਉਹ ਵੀ ਤੁਸੀਂ ਆਹ ਲਾਓ, ਬਾਕੀ ਆਪਣਾ ਬਜਟ ਬੰਦੇ ਨੇ ਜੇ ਦੇਖਣਾ ਹੈ ਉਹ ਬਜਟ ਦੇ ਅਕੋਰਡਿੰਗ ਹੈ ਸਾਰਾ ਕੁਛ। ਅਤੇ ਇਹਨਾਂ ਦਾ ਜਿਹੜਾ ਗਡਾਊਨ ਹੈਗਾ, ਪਰਲੀ ਸਾਈਡ ਗਡਾਊਨ ਹੈਗਾ, ਕਾਫੀ ਜ਼ਿਆਦਾ ਹੈਗੀਆਂ ਪਹਿਲਾਂ। ਇਹ ਹੈਗਾ ਇਹਨਾਂ ਦਾ ਸ਼ੋਅਰੂਮ। ਘੈਂਟ ਗੱਲਬਾਤ ਦਿਖਾਈ ਹੋਈ ਹੈ ਇਹਨੂੰ ਪੂਰੀ ਦੀ ਪੂਰੀ।
ਤੇ ਮੈਂ ਵੀ ਦੇਖਦਾ ਹੁਣ ਇੱਕ ਸਿਲੈਕਟ ਕਰਕੇ ਦੇਖਦਾ ਏਰੀਏ ਦੇ ਵਿੱਚ ਕਿਹੜੀ ਲੱਗੂਗੀ ਤੇ ਕਿਆ ਰੇਟ ਹੈਗਾ ਇਹਦਾ। ਹਾਂ, ਇਹ ਮੇਨ ਰੇਟ ਹੈ, ਠੀਕ ਲੱਗਦੀ ਹੈ, ਪਰ ਇਹ ਹੈ ਕੁਛ ਹੋਰ ਚੀਜ਼ ਹੈ। ਇਹ ਫੁੱਟ ਬਾਈ ਫੁੱਟ ਦੀ ਹੈ। ਇਹ ਇਹ ਫੁੱਟ ਬਾਈ ਫੁੱਟ, ਫੁੱਟ ਬਾਈ ਫੁੱਟ, ਆਹ ਦੋ ਬਾਈ ਦੋ। ਜੇ ਇਹਦੇ ਨਾਲ ਦੇ ਡਿਜ਼ਾਈਨ ਲੱਗੇ ਹੋਏ ਆ ਘਰਾਂ ਜਿਹੜੇ ਮੇਰੇ ਇੱਥੇ ਕੋਠੀ 'ਚ ਲੱਗੇ ਹੋਏ ਆ। ਚਲੋ, ਇਹ ਵੀ ਇਹਨਾਂ ਨੇ ਵੀ ਕਰਿਆ ਸਿਲੈਕਸ਼ਨ ਕੁਛ ਨਾ ਕੁਛ।
ਆ ਗਮਲਾ ਨਾ ਲਾਓ, ਆਹ ਲਾ ਲਓ, ਕੱਲਾ ਕੱਲਾ ਆਹ ਲਾ ਲਓ।
ਲਓ ਜੀ, ਤੇਰੇ ਕੋਲ ਵੀ ਫੋਨ ਤੈਨੂੰ ਮੈਨੂੰ ਵਾਰ ਵਾਰ ਫੜਾਉਂਦੇ ਹੀ ਕਰਨਗੇ।
ਕੁਛ ਆਪਣੀ ਫੈਮਿਲੀ ਦੇ ਨਾਲ ਵੀ ਮਾੜੀ ਮੋਟੀ ਸਲਾਹ ਮਸ਼ਵਰਾ, ਫੋਟੋ ਫੋਟੋ ਕਰਕੇ ਭੇਜ ਕੇ ਦੇਖ ਲਓ ਨਾ।
ਹਾਂ, ਇਹ ਵੀ ਵਧੀਆ ਆ ਵੀ ਬਲੈਕ ਐਂਡ ਵਾਈਟ ਆ ਜੀ। ਆਹ ਦੇਖੋ, ਆ ਮੋਜੈਕ ਆ, ਇਹ ਵੀ ਬਹੁਤ ਵਿਕਦਾ।
ਜਾਂ ਮੋਜ਼ੈਕ ਡਿਜ਼ਾਈਨ ਵਾਲੇ ਆਹ ਬਹੁਤ ਚੱਲਦਾ। ਹੈ ਵੀ ਨਵਾਂ ਡਿਜ਼ਾਈਨ ਆ।
ਹੂੰ
ਉਹ ਤਾਂ ਯਾਰ ਬਾਹਰ ਬਾਹਰ ਨੂੰ ਬਣਾ ਦੇ ਬੰਦੇ ਇਹੋ ਜਿਹੇ ਬਣਾਉਣਾ ਕਹਿੰਦੇ।
ਅੱਛਾ, ਕੋਈ ਨਹੀਂ। ਅੱਛਾ, ਆਹ ਇਹਦੇ ਚ ਫਿਰ ਉਹ ਚੱਲੂਗੀ, ਉਹ ਸਾਹਮਣੇ ਹਾਂ, ਜਿਹੜਾ ਡਿਜ਼ਾਈਨ ਤੁਹਾਡਾ ਸੇਮ ਆ, ਆਹ ਡਿਜ਼ਾਈਨ ਚੱਲੂਗਾ।
ਆਹ ਹੋ ਗਿਆ ਸਾਹਮਣੇ ਵਾਲਾ,
ਹਾਂ, ਆਹ design black white black white ਆ, ਇਹ ਚੱਲੂਗਾ।
ਉਹਦੇ ਨਾਲ ਦਾ ਹੀ ਆ ਉਹ।
ਇਹ ਲੰਬੀਆਂ ਲਾਈਨਾਂ ਵਾਲਾ ਵੀ ਚੱਲ ਜੂ, ਸਾਡੇ ਚੌਰਸ ਵਾਲਾ ਲੈਣਾ ਉਹ ਵੀ ਹੈਗਾ।
ਇਹ ਵੀ ਬਾਥਰੂਮ ਦਾ ਡਿਜ਼ਾਈਨ ਸਾਡਾ ਬਾਈ ਕਹਿੰਦਾ ਮੈਂ ਵੀ
ਜੇ ਦੋ ਤਿੰਨ ਸਾਲ ਝਾੜੂ ਲੱਗੂਗਾ ਤਾਂ ਵੀ ਫਰਕ ਨਹੀਂ, ਹੁਣ ਤਾਂ ਲਾਉਣਾ ਹੀ ਪੈਣਾ ਤੁਹਾਨੂੰ।
ਜੋਧਾ ਬਾਈ ਫੂਲ ਤੋਂ ਉਹਨੇ ਵੀ ਟਾਈਲਾਂ ਲੈ ਕੇ ਜਾਣੀਆਂ ਤੇ ਮੈਂ ਵੀ ਸੋਚਦਾ ਸੀ ਪਲਾਨ ਕਰਦਾ, ਬਾਕੀ ਦੇਖਦੇ ਅੱਗੇ ਕਿਆ ਬਣਦਾ ਜੀ।
ਤੇ ਦੋਨੇ ਪਾਸੇ ਤਾਂ ਸਾਰੇ ਪਾਸੇ ਕਿੱਥੇ ਲਾਉਣੀ ਹੁਣ ਵਿਹੜੇ 'ਚ?
ਥੋੜਾ ਜਿਹਾ ਜੋ ਮੈਂ ਏਰੀਆ ਦੇਖਾ
ਹਾਂ, ਠੀਕ ਹੈ, ਲਾਈਟ ਡਾਰਕ ਦੋਨੇ ਹੋ ਜਾਣੇ।
ਬਾਹਰ ਨੂੰ ਕਿਸੇ ਦੀ ਲੱਗੀ ਹੋਈ।
ਜਿਹੜੀ ਅਸੀਂ ਤੁਹਾਨੂੰ ਦੇਣੀ ਆ ਫੁੱਲ ਬਾਰਾਂ। ਆ ਦੇਖੋ, ਆ ਦੇਖੋ, ਇੰਨੀ ਮੋਟੀ ਟਾਇਲ, ਆਹੀ ਨੰਬਰ ਜਾਣਾ ਸਾਡੇ ਡੇਢ ਸੌ ਦਸ ਨੰਬਰ। ਆਹ ਟਾਇਲ ਦੀ ਮੋਟਾਈ ਦੇਖੋ, ਠੀਕ ਹੈ। ਉਸ ਤੋਂ ਬਾਅਦ ਇਹ ਵੀ ਪ੍ਰੀਮੀਅਮ ਗ੍ਰੇਡ ਆ, ਦੇਖੋ।
ਲਓ ਜੀ, ਗੋਡਾਊਨ ਦੇ ਵਿੱਚ ਆ ਗਏ ਆਪਾਂ।
ਜਿਹੜਾ ਹੈਗਾ ਦੂਜੀ ਟਾਇਲ ਪੱਚੀ
ਗੋਡਾਊਨ ਦੇ ਵਿੱਚ
ਇਹ ਸੋਲਾਂ ਕਿਲੋ ਦਾ ਡੱਬਾ ਜੀ, ਇਹ ਹੈਗਾ ਇਹ
ਸਾਰਾ ਸਮਾਨ ਪਿਆ। ਇਹਨਾਂ ਕੋਲ ਇੱਕ ਗੋਡਾਊਨ ਹੋਰ ਹੈਗਾ ਇਹਨਾਂ ਦੇ ਥੱਲੇ ਬੇਸਮੈਂਟ ਦੇ ਵਿੱਚ, ਉੱਥੇ ਹਨੇਰੇ ਕਰਕੇ ਵੀਡੀਓ ਬਣਨੀ ਨਹੀਂ ਸੀ। ਮੈਂ ਕਿਹਾ ਚਲੋ ਕੁਛ ਇੱਧਰ ਦੇ ਦਿਖਾ ਦਈਏ ਸ਼੍ਰੀ ਚਮਕੌਰ ਸਾਹਿਬ ਵਿਖੇ।
ਹਨਾ। ਆ ਦੇਖੋ, ਇਹ ਇਹ ਡੱਬਾ ਉੱਨੀ ਕਿਲੋ ਦਾ, ਇਹ ਵੀ ਤੋਲ ਕੇ ਦੇਖ ਲਓ।
ਹਮ।
ਆ ਦੋ ਬਾਈ ਦੋ ਆ ਜਾਣੀ ਆ ਤੁਹਾਡੇ ਜਿਵੇਂ ਆ ਬਰਾਊਨ ਉੱਧਰ ਲੱਗੀ, ਚਲੋ।